ਦੇਖੋ, ਇੱਕ ਹਫ਼ਤਾ ਪਹਿਲੇ ਮੈਂ ਪੇਪਰ 'ਚ ਵੀ ਦਿੱਤਾ ਸੀਗਾ, ਖੰਨੇ ਦੇ ਵਿੱਚ ਬਾਗ ਹੈ ਔਰ ਉਹਦੇ 'ਚ ਸਭ ਤੋਂ ਪਹਿਲਾਂ ਇਹਨਾਂ ਨੇ ਪਿੱਪਲ ਤੇ ਬਰੋਟਾ ਵੱਢਿਆ। ਮੈਂ ਕਰਮਕਾਂਡੀ ਬ੍ਰਾਹਮਣ ਸਭਾ ਪ੍ਰਧਾਨ, ਵਿਸ਼ਵ ਹਿੰਦੂ ਸਨਾਤਨ ਸੇਵਾ ਸੰਗਠਨ ਰਾਸ਼ਟਰੀ ਅਧਿਅਕਸ਼। ਤੇ ਇਹ ਹੈਗੇ ਕੁਝ, ਮੈਂ ਪਟਿਆਲੇ ਤੋਂ ਹੈਗੇ ਉਹ ਬੰਦੇ, ਕੁਝ ਪੁਲਿਸ ਵੀ ਹੈ ਵਿੱਚ ਇਨਵੋਲਵ ਹੈ, ਜਿਹੜਾ ਕਿ ਹਫ਼ਤਾ ਹੋ ਗਿਆ ਮੈਨੂੰ ਪੇਪਰ 'ਚ ਦਿੱਤੇ ਹੋਏ, ਅੱਜ ਤੱਕ, ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ। ਮੈਨੂੰ ਇਹ ਦੱਸੋ, ਸ਼ਹਿਰ ਦੇ ਵਿੱਚ ਇੰਨਾ ਬੜਾ ਕੰਮ ਹੋ ਰਿਹਾ, ਜਿਹਦੇ ਵਿੱਚ ਹਜ਼ਾਰਾਂ ਜਿਹੜੇ ਹੈਗੇ ਬੂਟੇ ਵੱਢੇ ਗਏ, ਅੰਬ ਦੇ ਬੂਟੇ ਵੀ ਸੀਗੇ ਜਿਹੜੇ ਫਲੇ ਹੋਏ ਸੀਗੇ। ਮੈਂ ਤਾਂ ਦੇਖਿਆ ਉੱਥੇ ਤੋਤੇ ਦੇ ਬੱਚੇ, ਚਿੜ ਪੰਛੀਆਂ ਦੇ ਬੱਚੇ ਮਰੇ ਆ, ਅੰਡੇ ਬਹੁਤ ਸੀਗੇ। ਔਰ ਇੱਥੇ ਪ੍ਰਸ਼ਾਸਨ ਹੈ, ਸ਼ਾਸਨ ਹੈ, ਜੂੰ ਤੱਕ ਨਹੀਂ ਖਟਕੇ ਸੇ ਪਤਾ ਲੱਗਿਆ, ਨਾ ਉੱਥੇ ਪੁਲਿਸ ਗਈ, ਨਾ ਪ੍ਰਸ਼ਾਸਨ ਗਿਆ। ਕਿਆ ਖੰਨੇ ਦੇ ਵਿੱਚ ਕੋਈ ਬੰਦਾ ਨਹੀਂ ਰਹਿੰਦਾ? ਕਿਉਂ ਆਪਾਂ ਇੰਨੇ ਬੂਟੇ ਲਵਾਏ ਆ, ਮੈਨੂੰ ਲੱਗਦਾ 5600 ਬੂਟੇ ਲਵਾਏ ਆ, ਕਿਸ ਲਈ ਲਵਾਏ ਆ? ਇਹ ਬਾਗ ਹੈ, ਬਾਗ ਦੇ ਨਾਮ ਰਜਿਸਟਰੀ ਹੈ, ਇਹ ਕਿਵੇਂ ਬੂਟਾ ਵੱਢਿਆ ਗਿਆ?
ਪੰਡਿਤ ਜੀ, ਜਿਹੜੇ ਤੁਸੀਂ ਬਾਗ ਦੀ ਗੱਲ ਕਰ ਰਹੇ ਹੋ, ਇਹ ਬਾਗ ਪ੍ਰਾਈਵੇਟ ਹੈ ਜਾਂ ਕਿਸੇ ਸਰਕਾਰੀ ਉਹਦਾ ਉਹ ਹੈ?
ਦੇਖੋ, ਜਿਹੜਾ ਬਾਗ ਹੈ ਉਹਦੇ ਵੀ ਸਟੇ ਹੋਇਆ, ਸਟੇ ਤੋਂ ਬਾਅਦ ਵੀ ਰਜਿਸਟਰੀ ਹੋਈ ਹੈ।
ਨਹੀਂ, ਹੈ ਕਿਹਦੀ ਉਹ ਜਗ੍ਹਾ? ਪ੍ਰਾਈਵੇਟ ਹੈ ਕਿਸੇ?
ਪ੍ਰਾਈਵੇਟ ਕਿਸੇ ਬੰਦੇ ਦੀ ਹੈ, ਪ੍ਰਾਈਵੇਟ ਵੀ ਵੱਢ ਨਹੀਂ ਸਕਦਾ। ਜਿਹੜਾ ਨਾਰੀ ਮਹਿਕਮਾ ਜਿਹੜਾ ਇਹਨਾਂ ਨੂੰ ਪਰਮਿਟ ਦਿੰਦਾ ਹੈ, ਉਹ ਸੁੱਕੇ ਬੂਟੇ ਦਾ ਪਰਮਿਟ ਦਿੰਦਾ ਹੈ। ਇਹ ਹਰਾ ਬੂਟਾ ਵੱਢ ਨਹੀਂ ਸਕਦੇ।
ਮਤਲਬ ਜੇ ਘਰ 'ਚ ਕੋਈ ਲੱਗਿਆ ਹੋਇਆ ਜਾਂ ਕਿਸੇ ਬਾਗ 'ਚ ਲੱਗਿਆ ਹੋਇਆ, ਉਹਨੂੰ ਪੱਟ ਨਹੀਂ ਸਕਦੇ ਆਪਾਂ?
ਨਹੀਂ, ਰੂਲ ਹੈ, ਠੀਕ ਹੈ। ਉਸ ਤੋਂ ਬਾਅਦ ਅਸੀਂ ਤਾਂ ਮੇਨ ਅਸੀਂ ਕਹਿਣਾ ਕਿ ਜਿਹੜਾ ਬੂਟਾ ਪਿੱਪਲ ਦਾ ਵੱਢਿਆ ਔਰ ਬਰੋਟੇ ਦਾ ਵੱਢਿਆ, ਅਸੀਂ ਉਹਦੇ ਲਈ ਅਸੀਂ ਸੰਘਰਸ਼ ਕਰਾਂਗੇ। ਪਹਿਲਾਂ ਵੀ ਕਰ ਚੁੱਕੇ ਹਾਂ। ਜੇ ਸਾਡੀ ਮੰਗ ਨਾ ਮੰਨੀ ਗਈ ਤਾਂ ਅਸੀਂ ਪੂਰੇ ਪੰਜਾਬ ਦੇ ਸਨਾਤਨੀ ਹਿੰਦੂ ਬੁਲਾਵਾਂਗੇ ਔਰ ਇਹਦੀ ਸੰਘਰਸ਼ ਕਰਾਂਗੇ। ਦੇਖਦੇ ਹਾਂ ਕੀ ਕਰਦੇ ਆ। ਅਸੀਂ ਜਿਹੜਾ ਬਰੋਟਾ ਤੇ ਪੀਪਲ ਵੱਢਿਆ ਹੈਗਾ, ਉਹਦੇ ਵਿਰੁੱਧ ਖੜੇ ਆ, ਕਿਉਂਕਿ ਸਾਡੇ ਹਿੰਦੂ ਧਰਮ, ਸਨਾਤਨ ਧਰਮ ਦਾ ਬਹੁਤ ਬੜਾ ਇਹ ਜਿਹੜਾ ਪੇੜ ਹੈ, ਇਹਦੀ ਅਸੀਂ ਪੂਜਾ ਕਰਦੇ ਆ, ਇਹਦਾ ਨੁਕਸਾਨ ਹੋਇਆ।
ਨਹੀਂ, ਕੋਈ ਪਾਰਟੀ ਤਾਂ ਹੋਗੀ ਨਾ, ਕਿਹਦੇ ਖਿਲਾਫ ਦਿੱਤੀ ਹੈ?
ਪਹਿਲਾਂ ਕੋਈ ਕਾਰਵਾਈ ਕੀਤੀ ਹੈ ਤੁਸੀਂ ਕਹਿ ਰਹੇ ਵੀ?
ਨਹੀਂ, ਨਹੀਂ, ਪੇਪਰ 'ਚ ਦਿੱਤਾ ਜੀ। ਕੋਈ ਕਾਰਵਾਈ ਜਿਹੜੇ ਹੈਗੇ ਉਹ ਅਲੱਗ ਟੀਮ ਹੈ, ਉਹ ਕਰ ਰਹੀ ਹੈ। ਇਹਦੇ 'ਚ ਮਾਨ ਸਾਹਿਬ ਮੇਰੇ ਨਜ਼ਦੀਕ ਨੇ ਤੇ ਉਹਨਾਂ ਦਾ ਵੀ ਜਿਹੜਾ ਹੈਗਾ ਕਹਿਣਾ ਹੈ ਕਿ ਜਿਹੜੇ ਗਲਤ ਹੋਇਆ, ਅਸਲੀਆਂ ਤਾਂ ਅਸੀਂ ਤਾਂ ਆਪਣੇ ਵੱਲੋਂ ਕਰਨਾ ਹੈ।
ਸਨਾਤਨ ਵੱਲੋਂ ਕਰਨਾ ਹੈ ਕਿ ਇਹ ਸਨਾਤਨ ਲਈ ਬਹੁਤ ਬੜਾ ਠੇਸ ਹੈ। ਸਨਾਤਨ ਦਾ ਕੰਮ ਜਿਹੜਾ ਇਹਨਾਂ ਨੇ ਕੀਤਾ ਹੈ ਤੇ ਇਹ ਗਲਤ ਹੈ, ਅਸੀਂ ਵਿਰੋਧ ਕਰਾਂਗੇ। ਜੇ ਸਾਡੇ ਕਹੇ ਉੱਤੇ ਕੋਈ ਕਾਰਵਾਈ ਨਾ ਹੋਈ ਤਾਂ ਅਸੀਂ ਪੂਰੇ ਪੰਜਾਬ ਦੇ ਸਨਾਤਨੀ ਹਿੰਦੂ ਬੁਲਾਵਾਂਗੇ ਔਰ ਇਹਦੇ ਲਈ ਚੱਕਾ ਜਾਮ ਵੀ ਕਰਾਂਗੇ।
ਤੁਸੀਂ ਜਗ੍ਹਾ ਦੱਸੋ, ਇਹ ਕਿਹੜਾ ਵਾਰਡ, ਕਿਹੜਾ?
ਅਮਲੋਹ ਰੋਡ, ਸੀਤਲਾ ਮੰਦਿਰ ਨੇੜੇ, ਸਨ ਸਿਟੀ ਦੇ ਨਾਲ ਹੈ।
ਕੌਣ ਓਨਰ, ਕੌਣ ਨੇ ਇਹਦੇ, ਪਤਾ ਕੁਛ ਉਹਦੇ ਬਾਰੇ?
ਨਹੀਂ, ਓਨਰ ਪਟਿਆਲੇ ਦੇ ਹੈ ਕੋਈ ਟੀਮ ਓਨਰ। ਤਾਂ ਆਪਾਂ ਕਿ ਦੇਖੋ, ਬੂਟਾ ਵੱਢਿਆ ਗਿਆ, ਆਪਾਂ ਉਹਦੇ ਜਿਹੜੇ ਦੇਣ ਵਾਲੇ ਹੈਗੇ ਪ੍ਰੂਫ ਹੋਰ ਬੰਦੇ ਆ। ਆਪਾਂ ਤਾਂ ਬਰੋਟਾ ਔਰ ਪੀਪਲ ਜਿਹੜਾ ਇਹਨਾਂ ਸਭ ਤੋਂ ਪਹਿਲਾਂ ਉਹੀ ਵੱਢਿਆ।
ਹਾਂਜੀ, ਜਿਹੜਾ ਬੂਟਾ ਸੀ ਉਹ ਕਿੰਨਾ ਕੁ ਸਾਲ ਪੁਰਾਣਾ ਸੀਗਾ?
100 ਸਾਲ ਜੀ।
ਅੱਛਾ ਜੀ।
ਤੁਸੀਂ ਬਾਗ ਦੇਖ ਲਓ, ਇੱਥੇ ਅਮਰੂਦ ਹੁੰਦਾ ਸੀਗਾ ਔਰ ਬਾਗ 'ਚ ਅੰਬ ਸੀ, ਸਾਰੇ ਅੰਬ ਐ ਲੱਗੇ ਹੋਏ ਸੀਗੇ। ਮੇਰਾ ਮੇਨ ਇਹ ਤਾਂ ਕਹਿਣਾ ਕਿ ਤੇ ਜਿਹੜੇ ਪੰਛੀਆਂ ਬੱਚੇ ਦਿੱਤੇ ਹੋਏ ਸੀਗੇ, ਉਹ ਵੀ ਮਰ ਗਏ, ਉਹ ਵੀ ਮਰ ਗਏ। ਇਹ ਕਿਉਂ? ਇੱਥੇ ਪ੍ਰਸ਼ਾਸਨ ਸ਼ਾਸਨ ਹੈ ਨਹੀਂ। ਇਹਨਾਂ ਨੇ ਕੁਝ ਪੁੱਛਿਆ ਵੀ ਹੈ? ਅਸੀਂ ਤਾਂ ਦੋ ਵਾਰੀ ਜਾ ਕੇ ਵੀ ਆਏ ਹਾਂ, ਪਰ ਉੱਥੇ ਨਾ ਸ਼ਾਸਨ ਨਾ ਪ੍ਰਸ਼ਾਸਨ, ਕਿਸੇ ਨੇ ਕੋਈ ਪੁੱਛਿਆ ਵੀ ਨਹੀਂ ਹੈ। ਕਿਆ ਇਹ ਮਿਲੀ ਭਗਤ ਹੈ? ਮੈਨੂੰ ਪਤਾ ਲੱਗਿਆ ਕਿ ਪ੍ਰਸ਼ਾਸਨ ਦਾ ਬੰਦਾ ਕੋਈ ਹੈਗਾ ਔਰ ਉਹ ਹੈਂਡਲ ਕਰ ਰਿਹਾ। ਉਹ ਕਹਿੰਦਾ ਮੈਂ ਸਭ ਕੁਝ ਕਰਾ ਲੂੰਗਾ। ਸਾਨੂੰ ਨਾਮ ਦੱਸਾਂਗੇ, ਅੱਗੇ ਤੁਹਾਨੂੰ ਉਜਾਗਰ ਕਰਾਂਗੇ, ਨਾਮ ਵੀ ਦੱਸਾਂਗੇ। ਪਰ ਉਹਨੂੰ ਅਸੀਂ ਦੱਸ ਦਿੰਦੇ ਆ ਕਿ ਸਨਾਤਨ ਧਰਮ ਪੂਰੇ ਪੰਜਾਬ ਤੋਂ ਜਿਹੜਾ ਅਗਲਾ ਅਸੀਂ ਧਰਨਾ ਦਵਾਂਗੇ, ਪੂਰਾ ਅਮਲੋਹ ਰੋਡ ਚੱਕਾ ਜਾਮ ਕਰਾਂਗੇ ਔਰ ਫਿਰ ਉਹਨਾਂ ਨੂੰ ਪਤਾ ਲੱਗ ਜੂਗਾ। ਹੈਗਾ, ਸਾਨੂੰ ਪਤਾ ਲੱਗਿਆ ਪ੍ਰਸ਼ਾਸਨ ਪੁਲਿਸ, ਹਾਂ, ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਹੈਗਾ ਹੈੱਡ ਜਿਹੜਾ ਇਹਨੂੰ ਸਾਰਾ ਦੇਖ ਰਿਹਾ।
ਪੁਲਿਸ ਵੀ ਹੈ ਵਿੱਚ?
ਤੁਸੀਂ ਕੀ ਮੰਗ ਕਰਦੇ ਹੋ ਜੀ ਹੁਣ?
ਮੰਗ ਇਹੀ ਕਰਦੇ ਆ, ਸਾਡੇ ਬੂਟੇ ਵੱਢ ਗਏ। ਜੇ ਨਾਰੀ ਮਹਿਕਮਾ ਕਹਿੰਦਾ ਹੈ ਕਿ ਜੇ ਇੱਕ ਬੂਟਾ ਵੱਢਦੇ ਆ ਤਾਂ ਤੁਹਾਨੂੰ ਪਹਿਲਾਂ ਲਾਉਣਾ ਪੈਣਾ। ਜੇ ਵੱਢੇ ਵੀ ਹੈ, ਜੇ ਇਹਨਾਂ ਦੀ ਪ੍ਰਾਈਵੇਟ ਵੀ ਪ੍ਰਾਪਰਟੀ ਹੈ, ਜੇ ਵੱਢਿਆ ਇਹਨਾਂ ਨੇ ਤਾਂ ਇਹਨਾਂ ਨੂੰ ਬੂਟੇ ਪਹਿਲੇ ਪਹਿਲੇ ਲਾਉਣੇ ਚਾਹੀਦੇ ਸੀ।
ਜੇ ਉਹ ਬੂਟੇ ਲਾਉਂਦੇ ਨੇ, ਫਿਰ ਅੱਗੇ ਤੁਹਾਡੀ ਫਿਰ ਸੰਤੁਸ਼ਟੀ ਹੈ?
ਬੂਟੇ ਲਾ ਦੇਣ, ਬੂਟੇ ਲਾਉਣ ਜਿੰਨੇ ਵੱਢੇ ਆ।
ਬੂਟੇ ਲਾਉਂਦੇ ਫਿਰ ਮਾਮਲਾ ਖਤਮ ਹੈ ਜੀ?
ਨਹੀਂ ਨਹੀਂ, ਜਿਹੜਾ ਬਰੋਟਾ ਵੱਢਿਆ ਹੈ, ਕਿਉਂ ਵੱਢਿਆ? ਬਿਨਾ ਪੂਜਾ ਤੋਂ ਬਰੋਟਾ ਔਰ ਪੀਪਲ ਵੱਢ ਨਹੀਂ ਸਕਦੇ। ਪੂਜਾ ਹੁੰਦੀ ਹੈ, ਤੁਹਾਨੂੰ ਪਤਾ ਪਹਿਲਾਂ ਵੀ ਅਮਲੋਹ ਰੋਡ ਤੇ ਇੱਕ ਬੂਟਾ ਵੱਢਿਆ ਗਿਆ ਸੀ, ਉਹਦਾ ਵਿਧੀ ਵਿਧਾਨ ਨਾਲ ਪੂਜਾ ਹੋਇਆ, ਫਿਰ ਉਹ ਕੱਢਿਆ ਗਿਆ।
ਨਹੀਂ, ਤੁਸੀਂ ਕਹਿੰਦੇ ਹੋ ਤੇ ਵੀ ਬੂਟੇ ਦੁਬਾਰਾ ਲਾ ਦੇਣ, ਬੂਟੇ ਦੁਬਾਰਾ 100 ਸਾਲ ਪੁਰਾਣੇ।
ਕਿੱਥੇ ਲਾ ਦੇਣਗੇ? ਉੱਥੇ ਤਾਂ ਸਾਰਾ ਪਲੇਨ ਕਰਤਾ ਇਹਨਾਂ ਨੇ, ਖੇਤ ਵਾਹ ਲਿਆ ਜ਼ਮੀਨ, ਉੱਥੇ ਤਾਂ ਟਰੈਕਟਰ ਚਲਾਤਾ ਇਹਨਾਂ ਨੇ, ਉੱਥੇ ਤਾਂ ਜੜ ਵੀ ਨਹੀਂ ਛੱਡਿਆ ਇਹਨਾਂ ਨੇ।
ਇਹ ਫਿਰ ਕਿਹੜੀ ਜਗ੍ਹਾ ਤੇ ਲਾ ਦੇਣ ਤੁਸੀਂ ਕਹਿੰਦੇ?
ਜਿੱਥੇ ਮਰਜ਼ੀ ਲਾਣ।
ਫਿਰ ਉਹ ਵਿਧੀ ਅਨੁਸਾਰ ਲਵਾਉਣ।
ਵਿਧੀ ਅਨੁਸਾਰ ਲਾਣ। ਦੇਖੋ, ਜੇ ਵੱਢੇ ਐ ਤਾਂ ਬੂਟੇ ਲਾਉਣੇ ਪੈਣੇ ਆ, ਜੇ ਨਹੀਂ ਲਾਉਂਦੇ ਅਸੀਂ ਸੰਘਰਸ਼ ਕਰਾਂਗੇ, ਕਿਉਂਕਿ ਸਾਡੇ ਸਨਾਤਨ ਧਰਮ ਦੇ ਉੱਤੇ ਬਹੁਤ ਬੜਾ ਇਹ ਠੇਸ ਹੈ ਔਰ ਸਨਾਤਨ ਧਰਮ ਸਾਰਾ ਮੇਰੇ ਨਾਲ ਖੜਾ ਹੈ। ਪੂਰੇ ਅਗਲਾ ਜਿਹੜਾ ਸਾਡਾ ਹੋਊਗਾ, ਪੂਰੇ ਪੰਜਾਬ ਤੋਂ ਸਨਾਤਨੀ ਆ ਕੇ ਖੜੇ ਹੋਣਗੇ।
ਕੀ ਨਾਂ ਹੈ?
ਮਾਨਿਕ ਸਹਿਗਲ, ਐਡਵੋਕੇਟ। ਇੱਥੇ ਮੈਂ ਤੁਹਾਨੂੰ ਇਹ ਫੈਕਟ ਕਲੀਅਰ ਕਰ ਦਿੰਦਾ ਜੀ, ਜਿਹੜੇ ਇਸ ਮਾਮਲੇ ਦੀ ਜ਼ਮੀਨ ਹੈ, ਜੋ ਕਿ ਅਮਲੋਹ ਰੋਡ ਦਾ ਵਾਕਾ ਪੈਂਦਾ, ਇਹਦਾ ਰਕਬਾ ਪੈਂਦਾ ਹੈ, ਉਹਦੇ ਉੱਪਰ 13/12/2023 ਦੀ ਸਟੇ ਸੀ।
14/12/2023 ਨੂੰ ਇਹਦੀ ਰਪਟ ਵੀ ਚੜੀ ਹੋਈ ਹੈ, ਜਿਹਦੇ ਰਿਗਾਰਡਿੰਗ ਵੀ ਫਰਦ ਦੇ ਵਿੱਚ ਐਂਟਰੀ ਵੀ ਹੈ ਵੀ ਇਸ ਜ਼ਮੀਨ ਦੇ ਉੱਤੇ ਖਰੀਦ ਵੇਚ ਨੂੰ ਲੈ ਕੇ, ਇਹਦੀ ਜ਼ਮੀਨ ਦੀ ਨੇਚਰ ਚੇਂਜ ਕਰਨ ਨੂੰ ਲੈ ਕੇ ਸਟੇ ਸੀ, ਕੋਈ ਵੇਚ ਨਹੀਂ ਸਕਦਾ ਸੀ, ਕੋਈ ਖਰੀਦ ਨਹੀਂ ਸਕਦਾ ਸੀ ਅੱਗੇ। ਫਿਰ ਵੀ 27/3/2025 ਨੂੰ ਇਹਦੀ ਰਜਿਸਟਰੀ ਹੋ ਜਾਂਦੀ ਹੈ, ਜੋ ਕਿ ਇੱਕ ਗੈਰ ਕਾਨੂੰਨੀ ਹੈ, ਜਿਹਨੂੰ ਅੱਗੇ ਨਿੰਦਣਯੋਗ ਹੈ, ਜਿਹਨੂੰ ਆਪਾਂ ਅਦਾਲਤ ਦੇ ਹੁਕਮਾਂ ਦੇ ਅਨੁਸਾਰ ਨਹੀਂ ਮੰਨਿਆ ਜਾ ਸਕਦਾ। ਮੈਂ ਇਹੀ ਸਟੇ ਸੁਖਜੀਤ ਕੌਰ ਨੇ ਲਈ ਸੀ।
ਸਟੇ ਕਿਹਨੇ ਲਿੱਤੀ ਸੀ ਜੀ? ਕਿੱਥੇ ਦੀ ਸੀ ਇਹ?
ਸੁਖਜੀਤ ਕੌਰ ਮੇਰੇ ਹਿਸਾਬ ਦੇ ਨਾਲ ਇਹ ਹਰਕ੍ਰਿਸ਼ਨ ਨਗਰ ਦੀ ਸੀਗੀ।
ਜਿਨ੍ਹਾਂ ਨੇ ਸਟੇ ਲਿੱਤੀ ਸੀ ਵੀ ਉਹਨੇ ਜਗ੍ਹਾ ਕੀ ਸਟੇ ਕਰਕੇ ਲਿੱਤੀ ਉਹਨਾਂ ਨੇ?
ਜੀ ਸਰ। ਉਹਨੇ ਇਹ ਕਿਹਾ ਸੀਗਾ ਵੀ ਜਿਹੜੀ ਇਹ ਸਟੇ ਮੈਂ ਇਸ ਕਰਕੇ ਮੰਗ ਰਹੀ ਹਾਂ ਵੀ ਮੈਨੂੰ ਮੇਰਾ ਰਕਬਾ ਪ੍ਰੋਪਰ ਨਹੀਂ ਦਿੱਤਾ ਗਿਆ ਹੈਗਾ, ਇਹ ਵੀ ਸਹੀ ਨਹੀਂ ਦਿੱਤਾ ਗਿਆ।
ਅੱਛਾ, ਕੋਈ ਪਲਾਟ ਦਿੱਤਾ ਗਿਆ ਮਤਲਬ ਉਹਨਾਂ ਵੱਲੋਂ?
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਜਗ੍ਹਾ ਹੈ ਕਿਹਨਾਂ ਦੀ ਇਹ? ਜਗ੍ਹਾ ਕਿਹਨਾਂ ਦੀ ਇਹ?
ਟੋਟਲ ਸਰ ਮੈਨੂੰ ਜ਼ਮੀਨ ਦੇ ਰਕਬੇ ਬਾਰੇ ਕੋਈ ਜਾਣਕਾਰੀ ਨਹੀਂ।
ਕਿਹਨਾਂ ਦੀ ਜਗ੍ਹਾ ਹੈ ਵੈਸੇ ਇਹ?
ਇਹ ਤਕਰੀਬਨ 5-6 ਜਣੇ ਨੇ
ਜਿਨ੍ਹਾਂ ਦੇ ਨਾਂ ਤੇ ਪਹਿਲਾਂ
ਜਿਨ੍ਹਾਂ ਦੇ ਨਾਮ ਤੇ ਪਹਿਲਾਂ ਬੋਲਦੀ ਹੈ। ਜੋ ਵੀ ਮਾਨਯੋਗ ਅਦਾਲਤ ਵੱਲੋਂ ਸਟੇ ਇਹਨਾਂ ਨੂੰ ਗ੍ਰਾਂਟ ਕੀਤੀ ਗਈ ਸੁਖਜੀਤ ਕੌਰ ਨੂੰ, ਪਰ ਉਸ ਤੋਂ ਬਾਅਦ ਵੀ ਰਜਿਸਟਰੀ ਹੋ ਜਾਣਾ ਇੱਕ ਗਲਤ ਤੇ ਗੈਰ ਕਾਨੂੰਨੀ ਕੰਮ ਹੈ।
ਇਹ ਕਾਨੂੰਨ ਦੀ ਅਵਮਾਨਣਾ ਹੋਈ।
ਕਾਨੂੰਨ ਦੀ ਉਲੰਘਣਾ ਇਹ, ਜਿਹਦੇ ਰਿਗਾਰਡਿੰਗ ਮਾਨਯੋਗ ਅਦਾਲਤ ਦੇ ਵਿੱਚ ਕੰਟੈਂਪਟ ਆਫ ਕੋਰਟ ਵੀ ਪਾਈ ਜਾ ਸਕਦੀ ਹੈ। ਕੰਟੈਂਪਟ ਆਫ ਕੋਰਟ ਪਾ ਕੇ ਇਨਸਾਫ ਵੀ ਲਿਆ।